ਸਰ, ਜਿਵੇਂ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋਇਆ, ਉਹ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਤੁਸੀਂ ਦੱਸ ਸਕਦੇ ਹੋ ਉਹਨਾਂ ਦਾ ਕਿਹੜਾ ਫੇਮਸ ਡਾਇਲੋਗ ਸੀਗਾ ਤੇ ਕਿਹੜਾ ਤੁਹਾਨੂੰ ਪਸੰਦ ਸੀ, ਉਹ ਦੱਸ ਦਿਓ।
ਇਹ ਜਿਹੜਾ ਬਿੰਨੂ ਢਿੱਲੋਂ ਰਿਹਾ ਸੀ, ਮੈਂ ਨਹੀਂ ਬਚਦੀ, ਮੈਂ ਨਹੀਂ ਬਚਦੀ ਜੀ।
ਢਿੱਲੋਂ ਸਾਹਿਬ ਨੇ ਕੋਟ ਐਵੇਂ ਹੀ ਨਹੀਂ ਪਾਇਆ ਜੀ।
ਰਫੂ ਕਰਾ ਕੇ ਪਾਇਆ।
ਐਂ।
ਬਹੁਤ ਅਫਸੋਸ ਹੈ ਕਿ ਉਹ ਪੰਜਾਬੀ ਇੰਡਸਟਰੀ ਚੋਂ ਚਲੇ ਗਏ ਨੇ।
ਜਿਵੇਂ ਕੈਰੀ ਔਨ ਜੱਟਾ 3 ਤੱਕ ਆਪਾਂ ਉਹਨਾਂ ਨੂੰ ਵੇਖਿਆ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਉਹਦੇ ਵਿੱਚ ਹੁਣ ਮਤਲਬ ਹੁਣ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਣਗੇ, ਤੇ ਉਹਦੀ ਕਮੀ ਕੋਈ ਪੂਰੀ ਕਰ ਸਕਦਾ ਕਿ ਨਹੀਂ?
ਭੱਲਾ ਸਾਹਿਬ ਦੀ ਕਮੀ ਤਾਂ ਕੋਈ ਨਹੀਂ ਪੂਰੀ ਕਰ ਸਕਦਾ ਜੀ। ਉਹੋ ਜਿਹੇ ਐਕਟਰ ਤਾਂ ਕਿਤੇ ਸਦੀ 'ਚ ਇੱਕ ਵਾਰੀ ਪੈਦਾ ਹੁੰਦੇ ਨੇ ਜੀ।
ਸ਼ਾਇਦ ਕੋਈ ਆਪਣੇ ਬਿੰਨੂ ਢਿੱਲੋਂ ਜੀ ਪੂਰੀ ਜ਼ਰੂਰ ਕਰਨਗੇ ਜੀ।
ਹਾਂਜੀ, ਦੇਖੋ ਜੀ, ਲੋਕੀ ਜੇ ਖੁਸ਼ ਹੋ ਕੇ ਦੇਖਣਗੇ ਤਾਂ ਕਮੀ ਪੂਰੀ ਹੋਏਗੀ ਜੀ।
ਨਹੀਂ, ਉਹਨਾਂ ਦੀ ਕਮੀ ਨਹੀਂ ਪੂਰੀ ਕੋਈ ਕਰ ਸਕਦਾ ਹੈਗਾ।
ਨਹੀਂ ਕਰ ਸਕਦਾ?
ਨਹੀਂ, ਬਿਲਕੁਲ ਜੀ।
Okay sir.
ਜੋ ਉਹਨਾਂ ਦੀ ਡਾਇਲੌਗ ਡਿਲੀਵਰੀ ਹੈ ਨਾ, ਉਹ ਕੋਈ ਹੋਰ ਨਹੀਂ ਕਰ ਸਕਦਾ।
ਲਾਸਟ ਫਿਲਮ ਉਹਨਾਂ ਦੀ ਕੈਰੀ ਔਨ ਜੱਟਾ ਦੇਖੀ, ਬਹੁਤ ਵਧੀਆ ਮੂਵੀ ਸੀ, ਬਹੁਤ ਅੱਛੇ ਐਕਟਰ ਸੀ, ਬਹੁਤ ਦੁੱਖ ਲੱਗਿਆ ਜੀ ਉਹਨਾਂ ਦੇ ਜਾਣ ਨਾਲ।
ਮਿਸਟਰ 420 ਵਾਲੀ ਜਿਹੜੀ ਆਈ ਸੀ।
ਉਹ ਤੁਹਾਨੂੰ ਪਸੰਦ ਸੀ?
ਹਾਂਜੀ, ਬਹੁਤ ਹੈ ਜੀ।
ਉਹਦੇ ਨਾਲ ਦਾ ਇੰਟੈਲੀਜੈਂਟ ਔਰ ਹਾਸਿਆ ਕਲਾਕਾਰ ਸ਼ਾਇਦ ਹੀ ਮੁੜ ਕੇ ਕੋਈ ਪੈਦਾ ਹੋਵੇ।
ਪੰਜਾਬੀ ਫਿਲਮ ਇੰਡਸਟਰੀ ਦੇ ਬਹੁਤ ਵਧੀਆ ਸੀ, ਉਹਨਾਂ ਦੇ ਜਾਣ ਨਾਲ ਤਾਂ ਬਹੁਤ ਫਿਲਮ ਇੰਡਸਟਰੀ ਨੂੰ ਬਹੁਤ
ਕੋਈ The city headlines ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਅਲੀਸ਼ਾ ਤੇ ਇਸ ਵੇਲੇ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ ਜੀ ਦੀ। ਜੀ ਹਾਂ, ਜੋ ਕਿ ਸਾਨੂੰ ਅਲਵਿਦਾ ਕਹਿ ਚੁੱਕੇ ਹਨ। ਉਹਨਾਂ ਦਾ ਦੇਹਾਂਤ ਜੋ ਕਿ ਅੱਜ ਹੋ ਚੁੱਕਾ ਹੈ। ਪੰਜਾਬੀ ਇੰਡਸਟਰੀ ਨੂੰ ਇੱਕ ਬੜਾ ਵੱਡਾ ਘਾਟਾ ਹੋਇਆ ਹੈ, ਪਰ ਜਸਵਿੰਦਰ ਭੱਲਾ ਜੀ ਨੇ ਲੋਕਾਂ ਦੇ ਦਿਲਾਂ ਦੇ ਅੰਦਰ ਇੱਕ ਆਪਣੀ ਖਾਸ ਜਗ੍ਹਾ ਜੋ ਕਿ ਬਣਾ ਲਿੱਤੀ ਗਈ ਹੈ। ਆਈਏ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਉਹ ਜਸਵਿੰਦਰ ਭੱਲਾ ਜੀ ਨੂੰ ਕਿਸ ਰੂਪ ਦੇ ਨਾਲ ਯਾਦ ਕਰਾਂਗੇ, ਉਹਨਾਂ ਨੂੰ ਉਹਨਾਂ ਦੀ ਕਿਹੜਾ ਡਾਇਲੋਗ ਜੋ ਕਿ ਹੈ ਸਾਰਿਆਂ ਨਾਲੋਂ ਜ਼ਿਆਦਾ ਪਸੰਦ ਸੀ, ਕਿਹੜੀ ਫਿਲਮ ਜੋ ਕਿ ਸਾਰਿਆਂ ਨਾਲੋਂ ਜ਼ਿਆਦਾ ਪਸੰਦ ਸੀ। ਆਵਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ। ਸਰ, ਜਿਵੇਂ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋਇਆ, ਉਹ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਤੁਸੀਂ ਦੱਸ ਸਕਦੇ ਹੋ ਉਹਨਾਂ ਦਾ ਕਿਹੜਾ ਫੇਮਸ ਡਾਇਲੋਗ ਸੀਗਾ ਤੇ ਕਿਹੜਾ ਤੁਹਾਨੂੰ ਪਸੰਦ ਸੀ, ਉਹ ਦੱਸ ਦਿਓ।
ਇਹ ਜਿਹੜਾ ਬਿੰਨੂ ਢਿੱਲੋਂ ਰਿਹਾ ਸੀ, ਮੈਂ ਨਹੀਂ ਬਚਦੀ, ਮੈਂ ਨਹੀਂ ਬਚਦੀ ਜੀ।
ਅੱਛਾ, ਉਹ ਤੁਹਾਨੂੰ ਪਸੰਦ ਸੀ?
ਹਾਂਜੀ, ਬਹੁਤ ਪਸੰਦ ਸੀ ਜੀ।
ਫਿਲਮ ਕਿਹੜੀ ਪਸੰਦ ਸੀ?
ਮਿਸਟਰ 420 ਵਾਲੀ ਜਿਹੜੀ ਆਈ ਸੀ।
ਉਹ ਤੁਹਾਨੂੰ ਪਸੰਦ ਸੀ?
ਹਾਂਜੀ, ਬਹੁਤ ਹੈ ਜੀ।
Okay sir.
ਹਾਂਜੀ, ਮੈਨੂੰ ਬਹੁਤ ਦੁੱਖ ਆਇਆ ਜੀ ਅੱਜ ਪੂਰਾ ਜੀ।
ਹਾਂਜੀ?
ਮੈਨੂੰ ਬਹੁਤ ਅਫਸੋਸ ਹੋਇਆ ਵੀ ਡੈਥ ਹੋਈ ਆ ਜੀ।
ਅੱਛਾ।
ਹਾਂਜੀ, ਹਾਂਜੀ।
ਤੇ ਕੀ ਮਤਲਬ ਜਿਵੇਂ ਇੱਕ ਪੰਜਾਬੀ ਇੰਡਸਟਰੀ ਨੂੰ ਵੱਡਾ ਘਾਟਾ।
ਬਹੁਤ ਵੱਡਾ ਝਟਕਾ ਲੱਗਿਆ ਜੀ, ਬਹੁਤ।
ਔਰ ਜਿਵੇਂ ਕੈਰੀ ਔਨ ਜੱਟਾ ਦੇ ਵਿੱਚ ਉਹਨਾਂ ਦਾ ਰੋਲ ਦੇਖਣ ਨੂੰ ਮਿਲਿਆ ਸੀਗਾ।
ਹਾਂਜੀ, ਕਦੀ ਘੋੜੀਆਂ ਅੱਗੇ ਪਿੱਛੇ ਕਰਦਾ ਰਹਿੰਦਾ ਸੀ, ਮੈਨੂੰ ਬਹੁਤ ਹਾਸਾ ਆਉਂਦਾ ਸੀ।
ਹਾਂਜੀ, ਜਿਵੇਂ ਕੈਰੀ ਔਨ ਜੱਟਾ 4 ਦੀ ਵੀ ਤਿਆਰੀਆਂ ਚੱਲ ਰਹੀਆਂ ਸੀਗੀਆਂ।
ਵਿੱਚੇ ਛੱਡ ਕੇ ਚਲੇ ਗਏ ਨਾ ਉਹ। ਹਾਂਜੀ, ਹਾਂਜੀ।
ਤੇ ਤੁਹਾਨੂੰ ਲੱਗਦਾ ਹੈ ਕੈਰੀ ਔਨ ਜੱਟਾ 4 ਜਿਹੜੀ ਆਉਣ ਵਾਲੀ ਸੀ ਤੇ ਉਹਦੇ ਵਿੱਚ ਉਹਨਾਂ ਦੀ ਕਮੀ ਕੋਈ ਪੂਰੀ ਕਰ ਸਕਦਾ ਹੈ?
ਹਾਂਜੀ, ਦੇਖੋ ਜੀ, ਲੋਕੀ ਜੇ ਖੁਸ਼ ਹੋ ਕੇ ਦੇਖਣਗੇ ਤਾਂ ਕਮੀ ਪੂਰੀ ਹੋਏਗੀ ਜੀ।
ਇਹ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋਇਆ ਹੈ ਤੇ ਹਾਂਜੀ?
ਅਫਸੋਸ ਹੈ ਜੀ। ਬਹੁਤ ਅਫਸੋਸ ਹੈ ਜੀ।
ਜਿਹੜੀ ਤੁਹਾਡੀ ਫੇਵਰੇਟ ਫਿਲਮ ਹੈ ਉਹਨਾਂ ਦੀ?
ਫਿਲਮਾਂ ਤਾਂ ਉਹਨਾਂ ਦੀ ਬਹੁਤ ਹੈ, ਕਿਹੜੀ ਫਿਲਮ ਸੀ ਜਿਹ 'ਚ ਉਹ ਨਹੀਂ ਆਏ?
ਫਿਰ ਵੀ ਕੋਈ ਇੱਕ ਫੇਵਰੇਟ ਤੁਹਾਡੀ ਹੋਵੇ।
ਨਹੀਂ, ਨਾਮ ਤਾਂ ਹੁਣ ਇਸ ਵੇਲੇ ਮੈਂ ਕੀ ਦੱਸਾਂਗਾ, ਲੇਕਿਨ ਇਹ ਹੈ ਕਿ ਬਹੁਤ ਅਫਸੋਸ ਹੈ ਕਿ ਉਹ ਪੰਜਾਬੀ ਇੰਡਸਟਰੀ ਚੋਂ ਚਲੇ ਗਏ ਨੇ ਤੇ ਉਹਨਾਂ ਦਾ ਜਾਣਾ ਇੱਕ ਬਹੁਤ ਵੱਡਾ ਘਾਟਾ ਹੈ।
ਘੱਟ ਹੈ, ਬਿਲਕੁਲ। ਡਾਇਲੋਗ?
ਡਾਇਲੌਗ ਹੁਣ ਸਾਨੂੰ ਤੇ ਆਉਂਦੇ ਨਹੀਂ ਜੀ।
ਜੇ ਤੁਸੀਂ ਸੁਣਿਆ ਉਹ ਵਾਲਾ ਡਾਇਲੋਗ, ਢਿੱਲੋਂ ਨੇ ਕਾਲਾ ਕੋਟ?
ਹਾਂਜੀ, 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 ਕਾਲਾ ਕੋਟ ਉਹ ਐਵੇਂ ਨਹੀਂ ਉਹ ਹਾਂਜੀ, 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 ਹਾਂਜੀ।
ਰਫੂ ਕਰਾ ਕੇ ਪਾਇਆ ਕਿ ਉਹਨਾਂ
ਚੰਗੀ ਔਲਾਦ ਨਾ ਮਜ਼ਾ ਨਾ ਸਵਾਦ, ਇਹ ਸਾਰੇ ਉਹਨਾਂ ਦੇ ਬੜੇ ਅੱਛੇ ਡਾਇਲੌਗਸ ਹੈਗੇ।
ਅੱਛਾ, ਤੁਹਾਨੂੰ ਇਹ ਲੱਗਦਾ ਕਿ ਉਹਨਾਂ ਦੀ ਕਮੀ ਪੂਰੀ ਹੋ ਸਕਦੀ ਹੈ, ਨਹੀਂ ਹੋ
ਬਹੁਤ ਮੁਸ਼ਕਲ ਹੈ, ਉਹ ਕਮੀ ਪੂਰੀ ਹੋਣੀ ਬਹੁਤ ਮੁਸ਼ਕਲ ਹੈ। ਉਹ ਉਹਦੇ ਨਾਲ ਦਾ ਇੰਟੈਲੀਜੈਂਟ ਔਰ ਹਾਸਿਆ ਕਲਾਕਾਰ ਸ਼ਾਇਦ ਹੀ ਮੁੜ ਕੇ ਕੋਈ ਪੈਦਾ ਹੋਵੇ।
ਸਰ, ਜਿਵੇਂ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋਇਆ, ਉਹਦੇ ਤੇ ਕੁਝ ਤੁਸੀਂ ਕਹਿਣਾ ਚਾਹੋਗੇ?
ਬਹੁਤ ਵਧੀਆ ਐਕਟਰ ਸੀ, ਪੰਜਾਬ ਨੂੰ ਬਹੁਤ ਨੁਕਸਾਨ ਹੋਇਆ ਜੀ। ਸਾਡੇ ਕਾਮੇਡੀਅਨ ਬਹੁਤ ਅੱਛੇ ਸੀ, ਬਹੁਤ ਵਧੀਆ।
ਕੋਈ ਉਹਨਾਂ ਦੀ ਕੋਈ ਪਸੰਦੀਦਾ ਮੂਵੀ?
ਮੂਵੀਆਂ ਬੜੀਆਂ ਵੇਖੀਆਂ, ਮੈਨੂੰ ਯਾਦ ਨਹੀਂ ਹੈਗਾ ਨੰਬਰ ਕੋਈ ਵੀ ਉਹਨਾਂ।
ਸਭ ਸਭ ਦੇਖੀਆਂ?
ਤਕਰੀਬਨ ਦੇਖੀਆਂ ਸਾਰੀਆਂ, ਨਾਂ ਨਹੀਂ ਮੈਨੂੰ ਯਾਦ ਵੇਖਿਆ।
ਅੱਛਾ, ਵਧੀਆ ਲੱਗਿਆ ਸੀ ਤੁਹਾਨੂੰ ਫਿਲਮਾਂ ਦੇਖਦੇ ਹੋਏ?
ਅੱਛਾ, ਅੱਛਾ ਜੀ, ਅੱਛੇ ਐਕਟਰ, ਅੱਛੇ ਐਕਟਰ, ਅੱਛੇ ਬੰਦੇ ਸੀ।
Okay sir, thank you. Sir, ਜਿਵੇਂ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋਇਆ, ਇੱਕ ਵੱਡਾ ਘਾਟਾ ਜੋ ਕਿ ਪੰਜਾਬੀ ਇੰਡਸਟਰੀ ਨੂੰ ਹੋਇਆ ਵਾ, ਤੁਸੀਂ ਕੀ ਕਹਿਣਾ ਚਾਹੋਗੇ?
ਜਸਵਿੰਦਰ ਭੱਲਾ ਜੀ ਬਹੁਤ ਵਧੀਆ ਐਕਟਰ ਸੀ ਜੀ, ਕਮੇਡੀਅਨ ਐਕਟਰ ਸੀ, ਬਹੁਤ ਵਧੀਆ। ਲਾਸਟ ਫਿਲਮ ਉਹਨਾਂ ਦੀ ਕੈਰੀ ਔਨ ਜੱਟਾ ਦੇਖੀ, ਬਹੁਤ ਵਧੀਆ ਮੂਵੀ ਸੀ, ਬਹੁਤ ਅੱਛੇ ਐਕਟਰ ਸੀ। ਬਹੁਤ ਦੁੱਖ ਲੱਗਿਆ ਜੀ ਉਹਨਾਂ ਦੇ ਜਾਣ ਨਾਲ ਪੰਜਾਬ ਇੰਡਸਟਰੀ ਨੂੰ, ਕਿ ਪੰਜਾਬ ਨੂੰ ਬਹੁਤ ਵੱਡਾ ਘਾਟਾ ਹੋਇਆ ਜੀ ਇਸ ਚੀਜ਼ ਵਾਸਤੇ।
ਬਿਲਕੁਲ। ਤੁਹਾਡਾ ਕੋਈ ਫੇਵਰੇਟ ਡਾਇਲੋਗ ਉਹਨਾਂ ਦਾ?
ਨਹੀਂ, ਕੋਈ ਫੇਵਰਟ ਡਾਇਲੌਗ ਨਹੀਂ ਹੈ ਉਹਨਾਂ ਫਿਲਹਾਲ ਤਾਂ। ਉਹਨਾਂ ਸਾਡੇ ਵਾਸਤੇ ਸ਼ਰਧਾਂਜਲੀ ਹੈ ਜੀ, ਅਸੀਂ ਤਾਂ ਸ਼ਰਧਾਂਜਲੀ ਦਿੰਦੇ ਹਾਂ ਜੀ ਉਹਨਾਂ ਨੂੰ। ਬਹੁਤ ਵਧੀਆ ਐਕਟਰ ਸੀ, ਪੰਜਾਬ ਨੂੰ ਬਹੁਤ ਨੁਕਸਾਨ ਹੋਇਆ ਇਸ ਚੀਜ਼ ਦਾ।
ਜਿਵੇਂ ਕੈਰੀ ਔਨ ਜੱਟਾ 3 ਤੱਕ ਆਪਾਂ ਉਹਨਾਂ ਨੂੰ ਵੇਖਿਆ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਉਹਦੇ ਵਿੱਚ ਹੁਣ ਮਤਲਬ ਹੁਣ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਣਗੇ, ਤੇ ਉਹਦੀ ਕਮੀ ਕੋਈ ਪੂਰੀ ਕਰ ਸਕਦਾ ਕਿ ਨਹੀਂ?
ਦੇਖੋ, ਭੱਲਾ ਸਾਹਿਬ ਦੀ ਕਮੀ ਤਾਂ ਕੋਈ ਨਹੀਂ ਪੂਰੀ ਕਰ ਸਕਦਾ ਜੀ। ਉਹੋ ਜਿਹੇ ਐਕਟਰ ਤਾਂ ਕਿਤੇ ਸਦੀ 'ਚ ਇੱਕ ਵਾਰੀ ਪੈਦਾ ਹੁੰਦੇ ਨੇ ਜੀ। ਇਹ ਬਹੁਤ ਵਧੀਆ ਐਕਟਰ ਸੀ ਜੀ। ਪਰਮਾਤਮਾ ਠੀਕ ਹੈ, ਉਹਨੇ ਆਤਮਾ ਨੂੰ ਸ਼ਾਂਤੀ ਦੇ, ਸਾਡੇ ਵਾਸਤੇ ਹੀ ਹੈ ਜੀ।
ਓਕੇ, ਕੋਈ ਉਹਨਾਂ ਦੀ ਤੁਹਾਨੂੰ ਕੋਈ ਪਸੰਦੀਦਾ ਮੂਵੀ ਹੋਵੇ ਉਹਨਾਂ ਦੀ?
ਨਹੀਂ, ਮੇਰੀ ਬੈਸਟ ਮੂਵੀ ਰਹੀ ਹੈ ਜੀ, ਉਹ ਵੀ ਜਸਵਿੰਦਰ ਭੱਲਾ ਜੀ ਕਰਕੇ ਰਹੀ ਹੈ, ਕੈਰੀ ਔਨ ਜੱਟਾ ਮੇਰੀ ਬੈਸਟ ਮੂਵੀ ਰਹੀ ਹੈ ਜੀ ਉਹ।
ਸਰ, ਜਿਵੇਂ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋਇਆ, ਪੰਜਾਬੀ ਇੰਡਸਟਰੀ ਨੂੰ ਇੱਕ ਵੱਡਾ ਘਾਟਾ ਹੋਇਆ ਵਾ, ਤੁਸੀਂ ਉੱਤੇ ਕੀ ਕਹਿਣਾ ਚਾਹੋਗੇ?
ਮੈਡਮ, ਬਹੁਤ ਜ਼ਿਆਦਾ ਬਹੁਤ ਘਾਟਾ ਹੋਇਆ ਉਹਨਾਂ ਦਾ। ਬੜੇ ਸੀਨੀਅਰ, ਬਹੁਤ ਵਧੀਆ ਫਿਲਮ ਇੰਡਸਟਰੀ ਦੇ, ਪੰਜਾਬੀ ਫਿਲਮ ਇੰਡਸਟਰੀ ਦੇ ਬਹੁਤ ਵਧੀਆ ਸੀ। ਉਹਨਾਂ ਦੇ ਜਾਣ ਨਾਲ ਤਾਂ ਬਹੁਤ ਫਿਲਮ ਇੰਡਸਟਰੀ ਨੂੰ ਬਹੁਤ
ਕੋਈ ਡਾਇਲੋਗ ਤੁਹਾਨੂੰ ਪਸੰਦ ਹੋਵੇ ਉਹਨਾਂ ਦਾ?
ਹਾਂਜੀ, ਹਾਂਜੀ, ਬਹੁਤ ਵਧੀਆ ਡਾਇਲਾਗ ਸੀਗਾ।
ਦੱਸ ਸਕਦੇ ਹੋ ਇੱਕ ਅੱਧਾ?
ਢਿੱਲੋਂ ਸਾਹਿਬ ਨੇ ਕੋਟ ਐਵੇਂ ਹੀ ਨਹੀਂ ਪਾਇਆ ਜੀ।
ਰਫੂ ਕਰਾ ਕੇ ਪਾਇਆ।
ਹਾਂ, ਰਫੂ ਕਰਾ।
ਉਹਨਾਂ ਦੀ ਕੋਈ ਫੇਵਰੇਟ ਫਿਲਮ?
ਕੈਰੀ ਔਨ ਜੱਟਾ ਜੀ, ਬਹੁਤ ਬਹੁਤ ਵਧੀਆ ਫਿਲਮ।
ਠੀਕ ਹੈ ਸਰ, ਜਿਵੇਂ ਕੈਰੀ ਔਨ ਜੱਟਾ 4 ਆਉਣ ਦੇ ਮਤਲਬ ਵਿਚਾਰ ਬਣ ਰਹੇ ਸੀਗੇ ਕਿ ਆਉਣ ਦੀ ਤਿਆਰੀਆਂ ਚੱਲ ਰਹੀਆਂ ਸੀਗੀਆਂ, ਤੇ ਜਿਵੇਂ ਹੁਣ ਜਸਵਿੰਦਰ ਸਾਹਿਬ ਨਹੀਂ ਰਹੇਗੇ ਤੇ ਉਹਨਾਂ ਦੀ ਕਮੀ ਕੋਈ ਪੂਰੀ ਕਰ ਸਕਦਾ ਹੈ?
ਸ਼ਾਇਦ ਕੋਈ ਆਪਣੇ ਬਿੰਨੂ ਢਿੱਲੋਂ ਜੀ ਪੂਰੀ ਜ਼ਰੂਰ ਕਰਨਗੇ ਜੀ। ਹਾਂ।
ਤੁਹਾਨੂੰ ਬਿੰਨੂ ਢਿੱਲੋਂ ਜੀ ਤੋਂ ਉਮੀਦਾਂ ਨੇ ਕਿ ਉਹ ਪੂਰੀ ਕਰਨ?
ਹਾਂਜੀ, ਉਹ ਜ਼ਰੂਰ ਪੂਰੀ ਕਰਨਗੇ ਉਹਨਾਂ ਦੀ ਕਮੀ ਜੀ।
ਸਰ, ਜਿਵੇਂ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋਇਆ, ਇੱਕ ਪੰਜਾਬੀ ਇੰਡਸਟਰੀ ਨੂੰ ਵੱਡਾ ਘਾਟਾ ਜੋ ਕਿ ਹੋਇਆ ਵੈ, ਤੁਸੀਂ ਉਹਤੇ ਕੀ ਕਹਿਣਾ ਚਾਹੋਗੇ?
ਉਹ ਬਹੁਤ ਬਹੁਤ ਸਾਨੂੰ ਵੀ ਦੁੱਖ ਹੋਇਆ ਹੈਗਾ। ਇੰਨਾ ਹਸਾਉਂਦੇ ਸੀ, ਉਹਨਾਂ ਦੇ ਬਹੁਤ ਜ਼ਿਆਦਾ ਮੂਵੀਆਂ ਸੀ, ਬਹੁਤ ਅੱਛਾ ਲੱਗਦਾ ਸੀ। ਉਹਨਾਂ ਦੀ ਕਮੇਡੀ ਬਹੁਤ ਵਧੀਆ ਸੀ।
ਡਾਇਲੋਗਸ ਬਹੁਤ ਅੱਛੇ ਹੁੰਦਾ ਸੀ, ਉਹਨਾਂ ਦੀ ਗੱਲ ਬਾਰ-ਬਾਰ ਦੇਖਣ ਨਾਲ ਵੀ ਸਾਨੂੰ ਬਹੁਤ ਅੱਛੀ ਲੱਗਦੀ ਸੀ।
ਅੱਛਾ, ਤੁਹਾਡਾ ਫੇਵਰੇਟ ਡਾਇਲੋਗ ਕਿਹੜਾ ਸੀ?
ਉਹ ਜਿਹੜੀ ਕੈਰੀ ਔਨ ਜੱਟਾ 'ਚ ਉਹ ਡਾਇਲੋਗ।
ਗੰਦੀ ਔਲਾਦ, ਗੰਦੀ ਔਲਾਦ ਨਾ ਮਜ਼ਾ ਨਾ ਸਵਾਦ।
ਮਜ਼ਾ ਮਜ਼ਾ ਨਾ ਸਵਾਦ।
ਇਹ ਤੁਹਾਡਾ ਫੇਵਰੇਟ ਡਾਇਲੋਗ ਸੀ। ਫੇਵਰੇਟ ਫਿਲਮ ਕਿਹੜੀ ਸੀ ਜੀ?
ਕੈਰੀ ਔਨ ਜੱਟਾ ਜੀ।
Carry on Jatta. Carry on Jatta ਕਾਫੀ ਲੋਕਾਂ ਨੂੰ ਜੋ ਕਿ ਪਸੰਦ ਆਈ ਹੈ, ਕਿ ਮਤਲਬ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਜਗ੍ਹਾ ਬਣਾਈ ਹੈ ਉਹਨਾਂ ਨੇ ਕੈਰੀ ਔਨ ਜੱਟਾ ਕਰਕੇ। ਤੇ ਜਿਵੇਂ ਕੈਰੀ ਔਨ ਜੱਟਾ 4 ਆਉਣ ਦੀਆਂ ਤਿਆਰੀਆਂ ਸੀਗੀਆਂ, ਕੈਰੀ ਔਨ ਜੱਟਾ 1, 2, 3 ਦੇ ਵਿੱਚ ਉਹਨਾਂ ਨੇ ਚੰਗੀ ਤਰ੍ਹਾਂ ਆਪਣਾ ਰੋਲ ਅਦਾ ਕੀਤਾ, 4 ਆਉਣ ਦੀ ਤਿਆਰੀ ਸੀ ਕੈਰੀ ਔਨ ਜੱਟਾ, ਪਰ ਇਸ ਟਾਈਮ ਜਿਵੇਂ ਆਪਾਂ ਨੂੰ ਅਲਵਿਦਾ ਕਹਿ ਚੁੱਕੇ ਨੇ, ਉਹਨਾਂ ਦਾ ਨਿਧਨ ਹੋ ਚੁੱਕਾ ਹੈ। ਤੇ ਤੁਹਾਨੂੰ ਲੱਗਦਾ ਕਿ ਕੈਰੀ ਔਨ ਜੱਟਾ ਦੇ ਵਿੱਚ ਉਹਨਾਂ ਦੀ ਕੋਈ ਕਮੀ ਪੂਰੀ ਕਰ ਸਕੇਗਾ?
ਨਹੀਂ, ਉਹਨਾਂ ਦੀ ਕਮੀ ਨਹੀਂ ਪੂਰੀ ਕੋਈ ਕਰ ਸਕਦਾ ਹੈਗਾ।
ਨਹੀਂ ਕਰ ਸਕਦਾ?
ਨਹੀਂ, ਬਿਲਕੁਲ ਜੀ ਨਹੀਂ।
Okay sir.
ਜੋ ਉਹਨਾਂ ਦੀ ਡਾਇਲੋਗ ਡਿਲੀਵਰੀ ਹੈ ਨਾ, ਉਹ ਕੋਈ ਹੋਰ ਨਹੀਂ ਕਰ ਸਕਦਾ।
ਕੋਈ ਹੋਰ ਨਹੀਂ ਕਰ
ਨਹੀਂ ਕਰ ਸਕਦਾ ਜੀ, ਵਾਕਿਆ ਜੀ।
Okay sir.